ਹਾਂ ਜੀ ਪੰਡਾ ਚੰਦ ਜੀ ਜਾ ਕੇ ਆਇਆ ਮੈਂ ਕੋਈ ਤੁਹਾਨੂੰ ਆਪੇ ਹੋਰ ਨਾਲ ਜਾ ਕੇ ਆਇਆ ਭਾਈ ਸੀਸੀ ਕੋ ਕਿ ਭਾਈ ਹਰਦੀਪ ਹਰਬਰ ਅਸੀਂ ਸਾਰੇ ਜਣੇ ਇਕੱਠੇ ਸੀਗੇ ਜੋ ਮਾਨਸਾਹਬ ਵਾਸਤੇ ਤੇ ਆਪਣੇ ਲਈ ਫੇਰ ਦੀ ਵਾਸਤੇ ਜੋ ਸਾਰੇ ਇੱਕ ਵਾਰੀ ਖੁਸ਼ਾਹ ਉਤਸ਼ਾਹ ਹੈਗਾ ਨਾ ਸਾਰੇ ਪਿੰਡਾਂ ਦੇ ਵਿੱਚ ਉਹ ਦੇਖ ਕੇ ਬਾਖਮਾਲ ਲੱਗਦਾ ਹੈ ਅਤੇ ਆਪਣੇ ਆਪ ਸਾਰੇ ਮੂਰੇ ਸਿਰ ਝੁਕ ਜਾਂਦਾ ਕਿ ਨਹੀਂ ਯਾਰ ਬਹੁਤ ਪਿਆਰ ਕਰਦੇ ਆ ਸਾਰੇ ਪੂਟ ਪਾਰਟੀ ਨੇ ਸਰਵ ਕੀਤੇ ਮਾਨ ਸਾਹਿਬ ਦਾ ਬੜਾ ਵਧੀਆ ਮੈਂ ਧੰਨਵਾਦ ਕਰਦਾ ਆਪਣੇ ਵਰਗੇ ਕੈਂਡੀਡੇਟ ਸਾਡੇ ਤੋਂ ਮਿਲੂ ਦਿੱਤਾ ਹੈ ਨਾ ਆਪਣੇ ਆਪਣੀ ਵਸਤੂ ਤੋਂ ਜੇਸਰੂਰ ਦੇ ਵਿੱਚੋਂ ਜੇਸਰੂਰ ਤੋਂ ਪਾਰਲੀਮੈਂਟ ਵੀ ਜਦੋਂ ਜਦੋਂ ਬੜੀ ਪਾਰਲੀਮੈਂਟੀ ਚੋਣ ਹੋਈ ਪਹਿਲਾਂ ਮਾਨ ਸਾਹਿਬ ਦੀ ਆਵਾਜ਼ ਬੁਲਦੀ ਚੋ ਮੈਂ ਸਰਵ ਮਾਨ ਸਾਹਿਬ ਦੀ ਆਵਾਜ਼ ਬਣ ਕੇ ਜੇ ਸਾਹ ਉੱਤੇ ਗੋਲੀਆਂ ਦੇ ਸਸਾਰਿਆਂ ਨੂੰ ਮੇਰੀ ਬੇਨਤੀ ਵੀ ਕੱਪ ਦੇ ਸਾਥ ਰਹੀ ਹੈ ਪੰਜ ਤਾਂ ਅਜੇ 2 ਸਾਲ ਹੋਏ ਉਹ ਸਾਲ ਦੇ ਵਿੱਚ ਦਾ ਮੈਂ ਕਹਿੰਦਾ ਕੋਈ ਹਜੇ ਸੇਮ ਚੋਣੀ ਦੀ ਨਹੀਂ ਕੀਤੀ ਬਾਈ ਮੇਰੇ ਸਾਰਾ ਕੁਝ ਪੂਰਾ ਕਰਦਾ ਸੋ ਚੜ੍ਹਨੀ ਕਲਾ ਦੀ ਆਪਣਾ ਬੇਟਾ ਸੰਭਲ ਕੇ ਆਪਣਾ ਭਰਾ ਸੰਭਲ ਕੇ ਆਪਣਾ ਵੱਡਾ ਭਰਾ ਸਾ ਜੀ ਉਹਨਾਂ ਤੇ ਵਿਸ਼ਵਾਸ ਕਰੋ ਮਾਨ ਸਾਹਿਬ ਤੇ ਉਹ ਪੀਂਦੇ ਸਾਹਿਬ ਉਹਨਾਂ ਤੇ ਸਾਰੇ ਜਣੇ ਆਪਾਂ ਬਹਿਤ ਹੁੰਦੇ ਆਪਾਂ ਕਦੇ ਵੀ ਵੇਖੇ ਕੋਈ ਬਾਈ ਜੀ ਬਜ਼ਾਰ ਹੋਣੀ ਇੱਥੇ ਅਕੀਰ ਸਾਹਿਬ ਲੱਖਾ ਜੀ ਹੋਣੀ ਇੱਥੇ ਹੈਗੇ ਨੇ ਬਾਈ ਸੇ ਕੋਣੀ ਇੱਥੇ ਹੈਗੇ ਸਾਰੇ ਜਣੇ ਤਾਂ ਹੀ ਆਏ ਕਿ ਇਹ ਪਾਰਟੀ ਉਹ ਹੈ जिन्ना ਦੀ ਆਪਾਂ ਬਾਹ ਫੜ ਸਕਦੇ ਆ ਬਾਹ ਪੜ ਕੇ ਖੜੇ ਕਰ ਸਕਦੇ ਆ ਵੀ ਤੁਸੀਂ ਪੰਜਾਬ ਵੱਲ ਕੀ ਕਦੇ ਸੀ ਪੂਰੇ ਕਰੋ ਔਰ ਮੈਂ ਜਿੰਦੇ ਕਬੜੀ ਜਿसे ਕੱਡੇ ਹੋਇਆ ਜਿੰਨਾ ਕਿ ਮੈਨੂੰ ਸੰਗਤ ਕਰਨ ਦਾ ਮੌਕਾ ਮਿਲਿਆ ਜੀ ਧੂਰੀ ਬਾਰੇ ਕਦੇ ਵੀ ਗੱਲ ਕਰ ਲਓ ਤਾਂ ਹਮੇਸ਼ਾ ਕਹਿੰਦੇ ਮੈਨੂੰ ਪੁੱਛੋ ਨਾ ਮਜੀ ਦੱਸੋ ਕਰਨਾ ਕੀ ਨਹੀਂ ਰਹਿੰਦਾ ਵੀ ਆਪਾਂ ਡਿਬੇਟ ਕਰੀਏ ਕਹਿੰਦੇ ਨਾ ਧੂਰੀ ਬਸ ਦੇਖੀ ਹੈ ਜੰਬੀ ਚੱਲੋ ਤੁਸੀਂ ਕੰਮ ਕਿਉਂ ਕੀ ਤੁਸੀਂ ਸਾਰਿਆਂ ਦੇ ਮਾਨ ਬਖਸ਼ਿਆ ਉਹਨਾਂ ਨੂੰ ਇੱਥੋਂ ਚਿਤਾ ਕੇ ਆਪਾਂ ਸੀਐਮ ਬਣਾਇਆ ਹੈ ਸਤਨਾ ਪਾਪਾ ਸਾਹਿਬ ਦੇ ਔਰ ਉਹਨਾਂ ਦੇ ਬੜਾ ਸਤਕਾਰ ਹੈ ਸੋ ਮੈਂ ਕਹਿੰਦਾ ਜਰਦੀ ਇੱਕ ਲੱਗ ਰਾਇ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਸਾਧ ਜੀ ਮਾਨ ਸਾਹਿਬ ਨੇ ਪੂਰੇ ਪੰਜਾਬ ਦਾ ਦੌਰਾ ਕੀਤਾ ਹੈ ਕਿਤਨਾ ਦੀ ਹਜ਼ਰਾਂ ਨੌਜਵਾਨਾਂ ਦੇ ਵਿੱਚ ਕਿਤ ਕਿੰਨਾ ਸ਼ਾਮਲ ਹੋ ਗੁਰਦਾਸਪੁਰ ਵੀ ਜੈ ਅਕਬਰ ਮੈਂ ਮਰੀਦਕੋਟ ਵੀ ਕਿਹਾ ਮੇਰਾ ਵੀਰੇ ਹੁਣ ਅਨਮੋਲ ਕੋ ਮੇਰਾ ਹਾਂ ਜੀ ਮੇਰਾ ਅਸੀਂ 35 ਸਾਲਾਂ ਤੋਂ ਸਾਡੀ ਜਾਰੀ ਹੈ ਜਪਾਨ ਸਾਹ ਫੜਾ ਨਾਲ ਬਹੁਤ ਪਿਆਰ ਹੈ ਜੀ ਐ ਰੇਲੀ ਜੀ ਤੌਰ ਤੇ ਉਹਨੇ ਕਰਨੀ ਤਨਮੋਲ ਤੁਸੀਂ ਉਹਦੀ ਸਪੈਸ਼ਲ ਗੱਲ ਕਰਦੇ ਹੋ ਕਿ ਮੈਂ ਬਾਹਲਾ ਲੰਮਾ ਸਵਾ ਜਾਇਆ ਸੀ ਉਹ ਜਾਰੀ ਹੈ ਮੇਰੇ ਵੀ ਕਹਿੰਦੇ ਜਦੋਂ ਸੱਦੀ ਵੀ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਬਾਬਾ ਜਦੋਂ ਫਿਰ ਦੁੱਧ ਦੇਣਾ ਹੀ ਹੋਗਾ ਮੀਂਗਣਾ ਬਾਕੇ ਨਹੀਂ ਦੇਣਾ ਚਾਹੀਦਾ ਖੜਿਆ ਦਾ ਖੜਿਆ ਫਿਰ ਕੋਈ ਗੱਲ ਹੈ ਨਾ ਸੋਕਦੇ ਟੁਕਦੇ ਸਾਰੇ ਪਾਸੇ ਖੜਨਾ ਚਾਹੀਦਾ ਤੁਹਾਨੂੰ ਆਪਾਂ ਮੈਨੂੰ ਬੜਾ ਮਾਣ ਹੈ ਵੀ ਮੈਂ ਔਰ ਮੇਰੇ ਮੁੱਢ ਤੇ ਹੁਣ ਵੀ ਵੱਡੇ ਭਰਾਵਾਂ ਵਾਂਗੂ ਹੱਥ ਰੱਖਦੇ ਨੇ ਔਰ ਕਰਮਜੀਤ ਦੇ ਮੋਢੇ ਤੇ ਮੈਂ ਵੱਡੇ ਭਰਾਵਾਂ ਵਾਂਗੂ ਹੱਥ ਰੱਖ ਲਿਆ ਸਾਡੀ ਦਿੱਕਣੀ ਔਵੇਂ ਸਾਡੇ ਸਾਰੇ ਭਰਾਵਾਂ ਦਾ ਯਾਰ ਔਵੇਂ ਪਿਆਰ ਸਾਰਿਆਂ ਦਾ ਭਾਈ ਅਸੀਂ ਸਿੱਖੋ ਨਹੀਂ ਬੜਾ ਲੰਮਾ ਹਰਸਾ ਮਾਣ ਸਾਹਿਬ ਨਾਲ ਰਹੇ ਨੇ ਭਾਈ ਪ੍ਰੋਫੈਸਰ ਅਮਰਕਾ ਸਾਹਿਬ ਤੇ ਇਤਰਾ ਹਰਜੀਤ ਧਰਮਜੀਤ ਹਨਾ ਬੜਾ ਲੰਮਾ ਹਰਸਾ ਸਾਰਿਆਂ ਦਾ ਆਹ ਸਾਝ ਹੈ ਇਹ ਸਾਝ ਕਰਕੇ ਤੋਰੇ ਫਿਰਦੇ ਆ ਸਾਨੂੰ ਕੋਈ ਪਾਰਟੀ ਦਾ ਪ੍ਰੈਸ਼ਰ ਨਹੀਂ ਹੈਗਾ ਵੀ ਜਾ ਕੇ ਜਾ ਕੇ ਸਪੋਰਟ ਕਰਕੇ ਆਓ ਇਹ ਦਿਲੋਂ ਹੀ ਆਏ ਆ ਦਿਲੋਂ ਸਾਨੂੰ ਵਧੀਆ ਲੱਗੇ ਕੰਮਕਾਰ ਵਧੀਆ ਲੱਗੇ ਅਸੀਂ ਨਾਲ ਕਰਿਆ ਬਾਬਾ ਜਰਦੀ ਇੱਕਲਾ ਚ ਰੱਖੇ ਔਰ ਸਾਰੇ ਅੱਗੇ ਫ ਹਰ ਬੜੀ ਵਧੀਆ ਗੱਲ ਹੈ ਔਰ ਇਦਾਂ ਦਾ ਸੀਐਮ ਮੈਨੂੰ ਨਹੀਂ ਲੱਗਦਾ ਆਪਾਂ ਨੂੰ ਮਿਲਦਾ ਹਨਾ ਸੋ ਆਪਾਂ ਨੂੰ ਸਾਥ ਦੇਣਾ ਚਾਹੀਦਾ ਔਰ ਧੂਰੀ ਵਾਲੇ ਕਿ ਮੇਰੇ ਵੱਲ ਸਿਮਾਨ ਵਾਲੀ ਜੰਟ ਵਾਲੇ ਹੈ ਨਾ ਪਾਰੀ ਪਾਰੀ ਕਿਉਂਕਿ ਮੈਂ ਇੱਕੋ ਦਾ ਜੰਪ ਲਾਇਆ ਇਹਨੇ ਗੱਲੀਏ ਦੋ ਚਾਰੀ ਪੜਿਆ ਸਾਨੂੰ ਨਹੀਂ ਕਿੰਨੇ ਪੁੱਛਣਾ ਸੀ ਕਿ ਹੁਣ ਆਪਾਂ ਹਰੇਕ ਦੀ ਬਾਹ ਫੜ ਕੇ ਸੀਐਮ ਹਾਊਸ ਦੇ ਗੇਟ ਧੂਰੀ ਵਾਲਿਆਂ ਦੇ ਹਮੇਸ਼ਾ ਹੀ ਖੁੱਲੇ ਨੇ ਜਿਹੜਾ ਮਰਜ਼ੀ ਵਗੇ ਗੱਡੀਆਂ ਤੇ ਨੰਬਰ ਬੋਰਡ ਕਰਾਉਂਦੇ ਨੇ ਬਾਈ ਜੀ ਸੁੰਧੀਆਂ ਗੱਡੀਆਂ ਅੰਦਰ ਜਾਂਦੀਆਂ ਕਿੱਡੇ ਮਾਨ ਵਾਲੀ ਗੱਲ ਆ ਪਹਿਲਾਂ ਤਾਂ ਕੋਈ ਜਾ ਹੀ ਨਹੀਂ ਸਕਦਾ ਸੀਗਾ ਮੈਂ ਛੋਟਾ ਹੁੰਦਾ ਇੱ ਮੈਂ ਕਿਹਾ ਮੈਂ ਛੋਟਾ ਹੁੰਦਾ ਸੀ ਤਾਂ ਆਪਾਂ ਇੰਨੇ ਸਾਰੇ ਇੱਥੇ ਵਿਚਨੇ ਆਪਾਂ ਤਾਂ ਕਈ ਸਰਕਾਰਾਂ ਨੇ ਇਦਾਂ ਕਰਨਾ ਕਹਿੰਦੇ ਸੜਕਾ ਕੋਈ ਸਾਡੇ ਜਿਹੜੇ ਪਾਸੇ ਤਾਂ ਬਹੁਤ ਲੋਈ ਸੀਗੀ ਜਿਹੜੇ ਸਾਡੇ ਪਾਸੇ ਸੜਕਾਂ ਦੇ ਪਾਸੇ ਤਾਂ ਕਹਿੰਦੇ ਦੋ ਦੋ ਟਰੱਕ ਦੂਰ ਦੂਰ ਨਾਲ ਰੂੜੀ ਦੇ ਹਟਾ ਦਿੰਦੇ ਹੁੰਦੇ ਕਹਿੰਦੇ ਸੜਕ ਬਣ ਗਈ ਸੜਕ ਬਣ ਗਈ ਸੜਕ ਬਣ ਗਈ ਕਿੰਤਰ ਕਹਿੰਦੇ ਬੋਟਾ ਪਾ ਦੋ ਹੁਣ ਇਹਨਾਂ ਨੂੰ ਬੋਟਾ ਪਾ ਦੋ ਬੋਟਾ ਪਾਣ ਦੇ ਦੂਜੇ ਦਿਨ ਰੋੜੇ ਵਿੱਚ ਕਾ ਲੈਂਦੇ ਹੁੰਦੇ ਉਹ ਵਾਰ ਵੀ ਦੇਖੇ ਸੋ ਬੜੇ ਜੋ ਉਹੀ ਗੱਲ ਹੈ ਵੀ ਆਪਾਂ ਨਾ ਆਪਾਂ ਆਪਣੇ ਮਨ ਚ ਕਾਲੀਆਂ ਬੋਤ ਮੈਂ ਆਪਾਂ ਨੂੰ ਐ ਲੱਗਦਾ ਵੀ ਓਵਰਨਾਈਟ ਹੀ ਸਾਰਾ ਕੁਝ ਕਰਦੇ ਜੇ ਇੱਕ ਬਾਪੂ ਦੇ ਚਾਰ ਪੁੱਤ ਹੋਣ ਚਾਰ ਚਾਰਾ ਤੇ ਚਾਰਾ ਦੇ ਮੂਰ ਸਿੱਧੇ ਨਹੀਂ ਹੁੰਦੇ ਆ ਤਾਂ ਚਾਰ ਸਾਹਮਣੇ ਔਖੇ ਹੋ ਜਾਂਦੇ ਕਿਉਂਕਿ ਨਾ ਮੈਨੂੰ ਆ ਚਾਹੀਦਾ ਗੁਹਾ ਚਾਹੀਦਾ ਫਿਰ ਮਾਨ ਸਾਹਿਬ ਨੇ ਸਾਰਾ ਪੰਜਾਬ ਸਾਹਮਣੇ ਸੋ ਆਪਾਂ ਸਾਥ ਦੇ ਉਹਨਾਂ ਦੀ ਸੋਚਦਾ ਔਰ ਮੈਂ 100% ਸ਼ੋਰ ਆ ਮੈਂ ਥੋੜੀ ਵਾਰ ਤਾਂ ਕਿ ਪੂ ਮਾ ਦਾ ਪੁੱਤ ਨਹੀਂ ਹੋਂ ਦਾ ਪੰਜਾਬ ਦਾ ਸੋ ਆਪਾਂ ਨੂੰ ਮਾਣ ਹੋਣਾ ਚਾਹੀਦਾ ਹੈ ਬਾਬਾ ਕਿੱਪਾ ਜਿਹੜਾ ਇਸ ਮੱਥੋਂ ਮੈਂ ਬਾਈਬਲ ਕੇ ਅਰਦਾਸ ਕਰਦੇ ਵੀ ਉਹਨਾਂ ਨੇ ਹਰੇ ਪੈਨ ਜਿਹੜਾ ਆਪਾਂ ਪਾਵਰ ਦਿੱਤੀ ਹੈ ਹਮੇਸ਼ਾ ਹੀ ਪੰਜਾਬ ਦੀ ਭਲਾਈ ਲਈ ਸ਼ਬਦ ਨਿਕਲੋ ਹਮੇਸ਼ਾ ਆਪਾਂ ਪੰਜਾਬ ਦੀ ਭਲਾਈ ਲਈ ਹੋਕਰ ਠੀਕ ਹੈ ਕੰਮੜੇ ਕੰਮੜੇ ਚਬਦੀ ਕਲਾਕ ਸਾਰਾ ਕੁਝ ਬਹੁਤ ਅੱਛੇ ਕੰਮ ਮਾਨ ਸਰਕਾਰ ਕਰ ਰਹੀ ਹੈ ਉਹ ਅਸੀਂ ਕਿਸੇ ਫੋਰਸ ਨਾਲ ਆਏ ਅਸੀਂ ਦਿਲੋਂ ਆਏ ਆ ਸੋ ਬਹੁਤ ਵਧੀਆ ਹੰਗਾਰਾ ਦੇਖਦੇ ਆਂ ਜੀ ਤੁਸੀਂ ਪੰਜਾਬ ਦਾ ਦੌਰਾ ਵੀ ਕੀਤਾ ਹੈ ਜੀ ਪੰਜਾਬ ਦਾ ਦੌਰਾ ਕੀਤਾ ਕਿਦਾਂ ਲੱਗਦਾ ਹੈ ਇੱਥੇ ਪੰਜਾਬ ਦਾ ਬੜਾ ਕੰਮ ਨਾਲ ਬਹੁਤ ਵਧੀਆ ਹੁੰਦਾ ਮੇਰੇ ਖਿਆਲ ਨਾਲ ਇੱਕ ਪਾਸਾ ਪੂਰਾ ਹੀ ਲੱਗਦਾ ਸਾਡੀ ਖੁਸ਼ੀ ਇੱਥੋਂ ਵੀ ਯਾਰ ਬਹੁਤ ਸਾਫ ਸੁੱਫਾਈ ਅਕਸ ਦੇ ਬਾਰਖਲੇ ਤੇ ਬੜਾ ਲੋਕਾਂ ਦੀ ਖੁਸ਼ਾ ਹੁਨਾ ਪ੍ਰਤੀ ਜਿੱਥੇ ਸੀ ਪਟਾਕਿਆਂ ਅੱਜ ਤਾਂ ਬੜਾ ਭਰਮਾ ਹੰਗਾਰਾ ਮਿਲਿਆ ਸੋ ਮੋਚਾ ਬੱਤੇ ਬੋਟਾਂਨ ਕੀ ਗਣਾ ਚਾਹੁੰਨੇ ਸਰ ਕੀ ਫੀਲ ਕਰਨਾ ਚਾਹੁੰਦੇ ਬੋਟਰ ਬਹੁਤ ਸੈਣ ਹੈ ਜੀ ਹੁਣ ਕਹਿਣ ਦੀ ਲੋੜ ਨਹੀਂ ਕਿਸੇ ਨੂੰ ਕੁੱਛ ਅਸੀਂ ਤਾਂ ਕਹਾਂਗੇ ਕਿ ਅਸੀਂ ਮਾਨ ਸਾਹਿਬ ਨਾਲ ਵੀ ਇਲੈਕਸ਼ਨ ਵੇਲੇ ਆਏ ਤੇ ਦੁਬਾਰੇ ਅਸੀਂ ਨਾ ਆਉਂਦੇ ਤੇ ਕੰਮ ਨਾ ਕਰੀ ਅਸੀਂ ਫਿਰ ਵੀ ਆਵਾਂਗੇ ਪਾਕ ਸਾਹਿਬ ਸਾਡੇ ਤੁਹਾਨੂੰ ਆਪਣੇ ਸਹਿਯਕ ਸਾਹਿਬ ਦੇ ਬਹੁਤ ਪਾਣਾ ਕਿ ਤੇਨ ਰਾਤ ਉਹ ਸੌਥੇ ਵੀ ਸੱਤ ਪੰਜਾਬ ਵਾਲੀ ਸੋਚਦੇ ਆ ਤੇ 2 ਸਾਲ ਦੇ ਵਿੱਚ ਜਿਹਨੇ ਕੰਮ ਕੀਤੇ ਸਰਕਾਰਾਂ ਨੇ ਬਹੁਤ ਬਸਤਵ ਤਰੀਕੇ ਦੇ ਸੋਚ ਕੇ ਇਸ ਕਰਕੇ ਅਸੀਂ ਦੁਬਾਰਾ ਫਿਰ ਵਿੱਚ ਆ ਕੇ ਬਹੁਤ ਵਧੀਆ ਕੰਮ ਅੱਜ ਤੁਸੀਂ ਧੂਰੀ ਚ ਵੀ ਆਏ ਹੋ ਚੋਣਪੁਰ ਚਾਰਜ ਕਰਨ ਕਿਵੇਂ ਲੱਗਦਾ ਹੈ ਬਹੁਤ ਹੀ ਲੱਗਦਾ ਇਹ ਵੀ ਮੇਰਾ ਮੈਂ ਵੀ ਕੋਈ ਪੈਂਡਾ ਸਾਡਾ ਵੀ ਪੈਂਡਾ ਮੈਂ ਨਾਪੇ ਤੋਂ ਆ ਤੇ ਧੂਰੀ ਪਿਆਉਣਾ ਜਾਣਾ ਬਣਿਆ ਲੀਦਾ ਮੁੱਖ ਮੰਤਰੀ ਦਾ ਹਲਕਾ ਜੀ ਆਪਾਂ ਗਾਣੇ ਤੁਸੀਂ ਅਜਾ ਸਾਡੇ ਹਲਕੇ ਨੂੰ ਤਾਂ ਕੁਝ ਮਿਲੂ ਫਾਵਾ ਦੇਖਿਆ ਕਿ ਤੁਹਾਨੂੰ ਤਾਂ ਮਿਲ ਹੀ ਜਾਂਦਾ ਬਹੁਤ ਠੀਕ ਹੈ ਠੀਕ ਹੈ ਆ ਮੈਨੂੰ ਜਾਨਾ ਕਿੰਨੇ ਆਉਂਦੇ ਵੀ ਕਿੰਨੇ ਕਰੋੜ ਦੇਣਾ ਵਾ ਕਿੱਥੇ ਜਾ ਕੇ ਜੀ ਤੁਹਾਨੂੰ ਮਿਲ ਸੋਪੀ ਕਿ ਇਥੇ ਸਸਦ ਵੀ ਸਸਦ ਦੇ ਵਿੱਚ ਵੀ ਵਾਈਸਪ੍ਰਮਾਨ ਦੀ ਆਵਾਜ਼ ਹੈ ਜਿਹੜੀ ਅੱਜ ਤਾਂ ਬਿੰਦੂਰ ਨੇ ਕਹਿ ਬਣ ਕੇ ਨੀਂਹੇ ਹਰ ਫਿਊਚਰ ਤੇ ਉੱਪਰਲਾ ਪ੍ਰੇਖਣ ਹੈ ਨਾ ਉੱਪਰੋਂ ਵੀ ਪੈਸਾ ਵੜਾ ਉਹ ਵੀ ਸੌਖਾ ਹੈ ਠੀਕ ਹੈ ਠੀਕ ਹੈ ਇੱਕ ਟੂ ਸ਼ਾਰਟ ਕਰ ਲਿਆ